ਜਦੋਂ ਬੰਦੇ ਤੋਂ ਕੁਛ ਵੀ ਨਹੀਂ ਹੁੰਦਾ, ਬੰਦਾ ਵਿਹਲਾ ਹੁੰਦਾ ਨਾ, ਬੰਦੇ ਦਾ ਸ਼ੈਤਾਨੀ ਦਿਮਾਗ ਘੁੰਮਦਾ। ਮੇਰਾ ਵੀ ਉਹੀ ਘੁੰਮਦਾ ਸੀ ਲੋਕਾਂ ਦੇ ਮਗਰ ਲੱਗ ਕੇ ਪੰਪਾਂ ਜਾ ਕੇ।
ਕੁਲਵਿੰਦਰ ਮੋਫਰ ਦੇ ਕੁਟਾਪੇ ਨੇ ਸੁਧਾਰ ਦਿੱਤਾ ਕੀਰਤ ਮੋਟਾ। ਲਾਈਵ ਆ ਕੇ ਮੰਗੀ ਸਭ ਤੋਂ ਮਾਫੀ। ਮੋਟਾ ਕਹਿੰਦਾ ਕਿ ਵਿਹਲੇ ਰਹਿ ਰਹਿ ਮੇਰਾ ਦਿਮਾਗ ਸ਼ੈਤਾਨ ਦਾ ਘਰ ਬਣ ਗਿਆ ਸੀ ਤੇ ਜੋ ਮੇਰੇ ਨਾਲ ਹੋਇਆ, ਜੋ ਮੈਨੂੰ ਕੁੱਟ ਪਈ, ਉਹ ਮੈਨੂੰ ਮੇਰੀਆਂ ਕੀਤੀਆਂ ਗਲਤੀਆਂ ਦੀ ਸਜ਼ਾ ਮਿਲੀ ਹੈ ਤੇ ਮੇਰੇ ਨਾਲ ਜੋ ਕੁਝ ਹੋਇਆ ਉਹ ਸਭ ਮੇਰੀਆਂ ਹੀ ਗਲਤੀਆਂ ਸੀ। ਲਾਈਵ ਆ ਕੇ ਕੀਰਤ ਮੋਟੇ ਨੇ ਕਿਹਾ ਕਿ ਮੈਂ ਮਾੜੇ ਟਾਈਮ ਚੋਂ ਲੰਘ ਰਿਹਾ ਸੀ, ਮੈਥੋਂ ਕੋਈ ਖਾਸੇ ਪੈਸੇ ਨਹੀਂ ਸੀ ਹੈਗੇ, ਜਿਹਦੇ ਕਰਕੇ ਮੈਂ ਫਰਸਟ੍ਰੇਟ ਹੋ ਗਿਆ ਤੇ ਮੈਂ ਲਾਈਵ ਆ ਕੇ ਸਭ ਨੂੰ ਗਾਲਾਂ ਕੱਢਤੀਆਂ ਤੇ ਜੋ ਮੇਰੇ ਨਾਲ ਉੱਥੇ ਹੋਇਆ, ਜੋ ਮੇਰਾ ਕੁਟਾਪਾ ਹੋਇਆ, ਤਾਂ ਉਹਨੂੰ ਲੈ ਕੇ ਮੈਂ ਕਿਸੇ ਨੂੰ ਵੀ ਕੁਝ ਨਹੀਂ ਕਹਿਣਾ ਚਾਹੁੰਦਾ, ਕਿਉਂਕਿ ਜੋ ਵੀ ਹੋਇਆ ਉਹ ਮੇਰੀਆਂ ਗਲਤੀਆਂ ਕਰਕੇ ਹੀ ਹੋਇਆ। ਕੀਰਤ ਮੋਟੇ ਨੇ ਲਾਈਵ ਆ ਕੇ ਇਹ ਵੀ ਗੱਲ ਕਹੀ ਹੈ ਕਿ ਆਉਣ ਵਾਲੇ ਸਮੇਂ 'ਚ ਉਹ ਕਦੀ ਵੀ ਕਿਸੇ ਨੂੰ ਕੋਈ ਗਾਲ ਨਹੀਂ ਕੱਢੇਗਾ। ਹਾਲਾਂਕਿ ਇਸ ਲਾਈਵ 'ਚ ਕੀਰਤ ਮੋਟੇ ਨੇ ਆਪਣਾ ਫੇਸ ਨਹੀਂ ਦਿਖਾਇਆ, ਕਹਿੰਦੇ ਆ ਕਿ ਸੱਟਾਂ ਵੱਜੀਆਂ ਨੇ ਕਾਫੀ ਜ਼ਿਆਦਾ ਸਿਰ 'ਚ, ਪਰ ਇਹ ਖਾਸ ਗੱਲਾਂ ਉਹਨੇ ਜ਼ਰੂਰ ਕਹੀਆਂ ਨੇ। ਮਾਰ ਕੁਟਾਈ ਦੀ ਵੀਡੀਓ ਤੋਂ ਬਾਅਦ ਕਹਿ ਸਕਦੇ ਹਾਂ ਕਿ ਪਹਿਲਾ ਬਿਆਨ ਮੋਟੇ ਨੇ ਖੁਦ ਲਾਈਵ ਆ ਕੇ ਦਿੱਤਾ ਹੈ ਤੇ ਕਿਹਾ ਏ ਕਿ ਜੋ ਵੀ ਕੁਝ ਉਹਦੇ ਨਾਲ ਹੋਇਆ ਉਹ ਉਹਦੀਆਂ ਗਲਤੀਆਂ ਕਰਕੇ ਹੀ ਹੋਇਆ। ਸੋ ਇਹਦੇ ਨਾਲ ਕੀਰਤ ਮੋਟੇ ਦਾ ਇਹ ਵੀ ਕਹਿਣਾ ਹੈ ਕਿ ਅੱਗੋਂ ਚਾਹੇ ਉਹਨੂੰ ਕੋਈ ਵੀ ਮਾੜਾ ਬੋਲੇ, ਚਾਹੇ ਕੋਈ ਵੀ ਕੁਝ ਕਹੇ, ਪਰ ਉਹ ਕਿਸੇ ਦਾ ਵੀ ਜਵਾਬ ਨਹੀਂ ਦੇਵੇਗਾ, ਕਿਉਂਕਿ ਲੋਕ ਪੰਗਾ ਪਵਾ ਕੇ ਪਿੱਛੇ ਹਟ ਜਾਂਦੇ ਨੇ ਤੇ ਫਿਰ ਝੱਲਣੀ ਇਕੱਲੇ ਬੰਦੇ ਨੂੰ ਪੈਂਦੀ ਹੈ। ਸੋ ਲੋਕ ਕਮੈਂਟਸ ਕਰ ਰਹੇ ਆ ਵੀ ਕੁਲਵਿੰਦਰ ਮੋਫਰ ਦੇ ਕੁਟਾਪੇ ਨੇ ਮੋਟੇ ਨੂੰ ਕਾਫੀ ਹੱਦ ਤੱਕ ਸੁਧਾਰ ਦਿੱਤਾ ਹੈ। ਸੋ ਤੁਹਾਨੂੰ ਇਸ ਗੱਲ 'ਚ ਦਮ ਲੱਗਦਾ ਹੈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।